ਨੂੰ ਘਰੇ ਸੱਦ ਕੇ ਉਹਨੂੰ ਬਦਨਾਮ ਇਸ ਲੈਵਲ ਤੱਕ ਕੀਤਾ ਜਿਹਦੀ ਪਹਿਲਾਂ ਉਸ ਮੁੰਡੇ ਨਾਲ ਦੋਸਤੀ ਸੀਗੀ ਤੇ ਉਸ ਉਹਦਾ ਪਰਿਵਾਰ ਬਾਅਦ ਦੇ ਵਿੱਚ ਉਜਾੜਤਾ। ਤੇ ਫਿਰ ਗੁਰਵਿੰਦਰ ਨੇ ਆਪਦੀ ਭੈਣ ਨਾਲ ਇਹ ਗੱਲ ਥੋੜ੍ਹੀ ਜਿਹੀ ਸਾਂਝੀ ਕੀਤੀ ਵੀ ਮੈਨੂੰ ਕੁਛ ਗਲਤ ਲੱਗ ਰਿਹਾ, ਕੁਛ ਨਹੀਂ ਆਉਂਦੇ, ਓਨਾ ਚਿਰ ਮੈਂ ਚੁੱਪ ਰਵਾਂ, ਜਦੋਂ ਆਉਣਗੇ ਉਦੋਂ ਗੱਲਬਾਤ ਹੈ ਜਿਹੜੀ ਉਹ ਮਾਂ ਪਿਓ ਨਾਲ ਸਾਂਝੀ ਕਰੂੰਗਾ ਮੈਂ। ਨਾਲ ਰਲ ਕੇ ਆਪਦੇ ਸਾਥੀ ਦੇ ਤੇ ਨਾਲ ਹੋਰ ਦੋ ਸਾਥੀ, ਜਿਵੇਂ ਕਿ ਪੁਲਿਸ ਵੱਲੋਂ ਦੱਸਿਆ ਜਾ ਰਿਹਾ ਜਾਂ ਨੀਂਦ ਵਾਲੀ ਗੋਲੀ ਇਹ ਵੀ ਕਿਹਾ ਜਾ ਰਿਹਾ ਪਹਿਲਾਂ ਦੇ ਦਿੱਤਾ ਗਿਆ ਸੀਗਾ। ਹੁਣ ਇਹਦੇ ਪਿੱਛੇ ਮਨਸ਼ਾ ਨੂੰ ਸੁੱਤੇ ਪਏ ਨੂੰ ਖਤਮ ਕਰਨ ਦੀ ਸੀ ਜਾਂ
ਬੀਬੀਆਂ ਜਾਂ ਮਾਵਾਂ ਭੈਣਾਂ ਜਦ ਤੱਕ ਉਹ ਇਸ ਦੇ ਖਿਲਾਫ ਨਹੀਂ ਨਾ ਬੋਲਦੀਆਂ ਕਿ ਸਾਡੇ ਮੁੰਡੇ ਮਾਰੇ ਜਾ ਰਹੇ ਆ, ਹਨਾ।
ਹੂੰ ਜੀ ਜੀ
ਇੱਟੀਆਂ ਵਾਲੇ ਕਮਰੇ 'ਚ ਵਾੜ ਕੇ ਇਹ ਗੱਲ ਕਹਿ ਦੇਣਾ ਵੀ ਤੇਰਾ ਪਿਓ ਢਿੱਗੇ ਕਿਵੇਂ ਪਾਪੜ ਵੇਲ ਵੇਲ ਕੇ ਦਿਹਾੜੀਆਂ ਕਰ ਕਰਕੇ ਆਪਣਾ ਢਿੱਡ ਭਰਦਾ, ਕੋਈ ਗਲਤੀ ਨਾ ਕਰੀ, ਪਿਓ ਦੀ ਪੱਗ ਨੂੰ ਕਿਤੇ ਦਾਗ ਨਾ ਲਾ ਦੀ।
ਵੀ ਡੋਡੇ ਲੈ ਕੇ ਆਇਆ ਸੀਗਾ।
ਹੂੰ
ਤੇ ਫਿਰ ਕਿਸੇ ਨੇ ਕਹਿਣਾ ਉਹ ਪੈਸੇ ਬੜੇ ਬਣਾ ਲਏ ਨੇ, ਲੋਕਾਂ ਨੇ ਤਾਂ ਇਹ ਕਹਿਣਾ ਉਹ ਪੈਸੇ ਤਾਂ ਕੰਜਰਾਂ ਕੋਲ ਬਹੁਤ ਹੁੰਦੇ ਆ, ਇਹ ਪੈਸੇ ਕੀ ਕਰਨੇ ਆ।
ਹੂੰ ਜੀ।
ਅੱਜ ਕੱਲ੍ਹ ਲੋਕੀ ਕਹਿੰਦੇ ਸਾਨੂੰ ਪੈਸੇ ਚਾਹੀਦੇ, ਜਿੱਦਾਂ ਮਰਜ਼ੀ ਕਮਾਏ ਹੋਏ ਆ।